Punjab ਦੀ ਰਾਜਧਾਨੀ Chandigarh ਬਾਰੇ ਅੱਜ ਇੱਕ ਭੁਲੇਖਾ ਦੂਰ ਹੋਇਆ ਹੈ ਕਿ ਵਾਕਈ ਉਹ Punjab ਦੀ ਰਾਜਧਾਨੀ ਹੈ ਤੇ Punjab ਦੀ ਰਾਜਧਾਨੀ ਦੇ ਵਿੱਚ ਸਥਿਤ ਹੀ Panjab University Chandigarh, ਜਿਹਦੇ ਬਾਰੇ ਜਿਹਦੇ ਬਾਰੇ ਅੱਜ ਵੱਡੇ ਪੱਧਰ ਤੇ ਨਾਅਰੇ ਗੂੰਜੇ ਹੈ ਕਿ Chandigarh Punjab ਦਾ, ਖਿੜਿਆ ਫੁੱਲ ਗੁਲਾਬ ਦਾ। ਤੇ ਅਸਲ ਦੇ ਵਿੱਚ ਮਾਜਰਾ Panjab University Chandigarh ਨਾਲ ਸੰਬੰਧਿਤ ਹੈ। Panjab University ਬਚਾਓ ਮੋਰਚੇ ਦਾ ਜਿਹੜਾ ਅੱਜ ਜਿਹੜਾ ਸੱਦਾ ਸੀ, ਉਹ ਸੱਦੇ ਦੇ ਵਿੱਚ ਜਿਵੇਂ ਇੰਜ ਮਹਿਸੂਸ ਹੋਇਆ ਕਿ Punjab ਸਾਰਾ ਉੱਠ ਖੜਾ ਹੋਇਆ। Chandigarh ਦੇ ਵਿੱਚ ਮਾਹੌਲ ਵੱਡੇ ਪੱਧਰ ਉੱਤੇ ਕਈ ਪੱਖਾਂ ਨੂੰ ਲੈ ਕੇ ਤਣਾਅ ਵਾਲਾ ਵੀ ਹੈ। ਬੈਰੀਕੇਡ ਟੁੱਟ ਰਿਹਾ ਹੈ, ਵਾਟਰ ਕੈਨਨ, ਲਾਠੀ ਚਾਰਜ, ਅਥਰੂ ਗੈਸ। ਭਾਵੇਂ ਅਜਿਹਾ ਮਾਹੌਲ ਹਾਲੇ ਤਾਈਂ ਉਸ ਕਦਰ ਨਹੀਂ, ਪਰ ਕਈ ਥਾਵਾਂ ਤੇ ਅਜਿਹਾ ਮਾਹੌਲ ਵੇਖਣ ਨੂੰ ਵੀ ਮਿਲਿਆ। ਅਜਿਹੀ ਸਾਰੀ ਜਿਹੜੀ ਇਹ ਕਹਾਣੀ ਕਿੱਥੋਂ ਉਤਪੰਨ ਹੋਈ ਤੇ ਅੱਗੇ ਇਹ ਮਾਮਲਾ ਕਿੱਧਰ ਨੂੰ ਵਧੇਗਾ, ਖੈਰ ਇਸ ਸਾਰੀ ਚਰਚਾ ਲਈ ਸਾਡੇ ਨਾਲ ਜੁੜੇ ਹੈ Punjab ਸਟੂਡੈਂਟ ਯੂਨੀਅਨ ਦੇ ਨੈਸ਼ਨਲ ਕੋਆਰਡੀਨੇਟਰ, ਕਹਿ ਸਕਦੇ ਹਾਂ ਕਿ ਵੱਡੇ ਵਿਦਿਆਰਥੀ ਆਗੂ ਅਮਨਦੀਪ ਸਿੰਘ ਖਿਓਵਾਲੀ। ਸੋ ਖਿਓਵਾਲੀ ਸਾਹਿਬ, ਚੈਨਲ ਲਈ ਤੁਹਾਡਾ ਸਵਾਗਤ ਜੀ।
ਧੰਨਵਾਦ ਜੀ ਬਹੁਤ ਬਹੁਤ।
ਖਿਓਵਾਲੀ ਸਾਹਿਬ, ਅੱਜ ਵਾਲੇ ਮਾਹੌਲ ਨੂੰ ਕਿਵੇਂ ਦੇਖਦੇ ਹੋ? Chandigarh ਦੇ ਇਰਦ ਗਿਰਦ ਬਹੁਤ ਕੁਝ, Punjab ਜਿਵੇਂ ਇੱਕ ਵਾਰ ਫਿਰ ਉੱਠ ਖੜਾ ਹੋਇਆ। ਜੀ ਖਿਓਵਾਲੀ ਸਾਹਿਬ।
ਦੇਖੋ ਜੀ, ਇਸ ਦੇ ਵਿੱਚ ਗਵਰਨਮੈਂਟ ਆਫ ਇੰਡੀਆ ਨੇ ਜਿਹੜਾ ਨੋਟੀਫਿਕੇਸ਼ਨ ਦਿੱਤਾ ਸੀ ਪਹਿਲਾਂ ਕਿ ਇਹਦੀ ਸੈਨੇਟ ਭੰਗ ਕਰ ਦਿੱਤੀ ਗਈ ਸੀ ਤੇ ਉਹ ਨੋਟੀਫਿਕੇਸ਼ਨ ਵਾਪਸ ਲੈ ਲਿਆ ਗਿਆ ਸੀ ਦੋ ਦਿਨ ਪਹਿਲਾਂ ਤੇ ਉਸ ਤੋਂ ਬਾਅਦ ਇਸ ਸੈਨੇਟ ਦੇ ਵਿੱਚ, ਅਸਲ ਦੇ ਵਿੱਚ ਸੈਨੇਟ ਇੱਕ ਉਹ ਡੈਮੋਕ੍ਰੈਟਿਕ ਅਦਾਰਾ ਹੈਗਾ ਜਿਹਦੇ ਵਿੱਚ ਕਾਲਜਾਂ ਦੇ ਵਿਦਿਆਰਥੀ, ਉੱਥੋਂ ਦੇ ਅਧਿਆਪਕ ਤੇ ਕੈਂਪਸ ਦੇ ਵਿਦਿਆਰਥੀਆਂ ਦੀ ਇਹਨਾਂ ਦੀ ਇੱਕ ਨੁਮਾਇੰਦਗੀ ਹੈ, ਜਿਹੜੀ ਯੂਨੀਵਰਸਿਟੀ ਦੇ ਅਕਾਦਮਿਕ ਫੈਸਲਿਆਂ ਦੇ ਵਿੱਚ ਉਹ ਆਪਣੀ ਉਹ ਇੱਕ ਹੱਕ ਰੱਖਦੇ ਆ ਉਹਦੇ ਵਿੱਚ ਬੈਠਣ ਦਾ।
ਜੀ, ਜੀ। ਹੂੰ ਹੂੰ ਜੀ।
ਪਰ ਜਦੋਂ ਇਹਨੂੰ ਰੱਦ ਕਰਨਾ ਹੈਗਾ ਤਾਂ ਉਹਦਾ ਮਕਸਦ ਬੀਜੇਪੀ ਦਾ ਇਹ ਹੈ ਕਿ ਉਹ ਆਪਣੇ ਸਿਆਸੀ ਪ੍ਰੋਜੈਕਟ ਜਿਹੜਾ ਹਿੰਦੂਤਵ ਦਾ ਹੈਗਾ, ਕੱਟੜਤਾ ਦਾ ਹੈਗਾ, ਉਹਨੂੰ ਸਿੱਖਿਆ ਦੇ ਵਿੱਚ ਲਿਆ ਕੇ ਸਿੱਖਿਆ ਦਾ ਭਗਵਾਕਰਨ ਕਰਕੇ ਆਉਣ ਵਾਲੀਆਂ ਨਸਲਾਂ ਨੂੰ ਨਕਲੀ ਵਿਗਿਆਨ, ਮਿਥਿਹਾਸ ਨੂੰ ਇਤਿਹਾਸ ਬਣਾ ਕੇ ਆਪਣੀ ਸੋਚ ਨੂੰ ਅੱਗੇ ਲਿਜਾ ਸਕਣ।
ਹੂੰ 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 ਹੂੰ
ਇਹਦੇ ਲਈ ਸੈਨੇਟ ਉਹਨਾਂ ਦੇ ਰਸਤੇ ਦਾ ਇੱਕ ਵੱਡਾ ਰੋੜਾ ਹੈ।
ਹੂੰ ਜੀ।
ਉਸ ਨੂੰ ਹਟਾਉਣ ਲਈ ਉਹਨਾਂ ਨੇ ਸੈਨੇਟ ਦਾ ਸਟਰਕਚਰ ਹੈ ਜਿਹੜਾ ਉਹਨੂੰ ਬਦਲ ਦਿੱਤਾ।
ਜੀ।
ਇਕਾਨਵੇਂ ਮੈਂਬਰੀ ਸੈਨੇਟ ਨੂੰ ਉਹਨਾਂ ਨੇ ਤੀਹ ਇਕੱਤੀ ਮੈਂਬਰੀ ਬਣਾ ਕੇ ਉਹਦੇ ਚੋਂ ਵਿਦਿਆਰਥੀਆਂ ਦੀ ਭਾਗੀਦਾਰੀ ਬਾਹਰ ਕਰ ਦਿੱਤੀ ਗਈ, ਉਹਦੇ ਵਿੱਚੋਂ ਕਾਲਜਾਂ ਦੀ ਭਾਗੀਦਾਰੀ ਬਾਹਰ ਕਰ ਦਿੱਤੀ ਗਈ।
ਹੂੰ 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 ਹੂੰ
ਦੂਸਰਾ, ਇਸੇ ਵਿੱਚ ਇੱਕ ਚੀਜ਼ ਛੁਪੀ ਹੋਈ ਹੈ ਕਿ ਯੂਨੀਵਰਸਿਟੀ Chandigarh ਦੇ ਵਿੱਚ ਆ, ਇਹਦੇ ਨਾਲੋਂ Punjab ਦਾ ਨਾਤਾ ਕਿੱਦਾਂ ਤੋੜਿਆ ਜਾਵੇ, ਕਿਉਂਕਿ ਇੱਕ ਸਾਡੀ ਚੀਸ ਹੈ ਸਾਰੇ Punjab ਦੀ ਕਿ ਸਾਡੇ ਨਾਲ ਸੰਤਾਲੀ ਵੇਲੇ ਠੀਕ ਨਹੀਂ ਹੋਇਆ ਤੇ ਉਸ ਤੋਂ ਬਾਅਦ ਵੀ ਠੀਕ ਨਹੀਂ ਹੋਇਆ ਕਿ ਜੋ ਵਾਅਦੇ ਕੀਤੇ ਗਏ ਸੀ ਉਹ ਹੱਕ ਨਹੀਂ ਦਿੱਤੇ ਗਏ।
ਹੂੰ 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 ਹੂੰ
ਤਾਂ ਜਦੋਂ Punjab ਦੇ ਵਿੱਚ ਹੁਣ ਕੋਈ ਵੀ ਚਿੰਨ੍ਹ ਹੈ ਜਿਹੜਾ Punjab ਨੂੰ ਪ੍ਰਤੀਬਿੰਬਿਤ ਕਰਦਾ, ਤਾਂ ਉਸ ਨੂੰ ਇਹ ਬੀਜੇਪੀ ਮਿਟਾ ਦੇਣਾ ਚਾਹੁੰਦੀ ਹੈ।
ਹੂੰ। ਹੂੰ ਹੂੰ ਹੂੰ
ਕਦੇ ਉਹ ਏਬੀਵੀਪੀ ਜਿਹੜੀ ਇਹਨਾਂ ਦੀ ਵਿਦਿਆਰਥੀ ਜਥੇਬੰਦੀ ਹੈ, ਉਹਦੇ ਰਾਹੀਂ ਇਹ ਗੱਲ ਲੈ ਕੇ ਆਈ ਕਿ ਇਹਦਾ ਨਾਮ ਬਦਲ ਦਿੱਤਾ ਜਾਵੇ।
ਹੂੰ ਜੀ।
ਹੁਣ ਉਹ ਲੈ ਕੇ ਆਏ ਕਿ ਇਹਦੀ ਨੁਮਾਇੰਦਗੀ ਬਦਲ ਦਿਓ, ਇਹਦੇ ਨਾਲੋਂ ਕਾਲਜਾਂ ਨੂੰ ਤੋੜ ਦਿੱਤਾ ਜਾਵੇ। ਦੋ ਸੌ ਕਾਲਜ ਸਾਡਾ Punjab ਦਾ ਇਸ ਯੂਨੀਵਰਸਿਟੀ ਨਾਲ ਜੁੜਿਆ ਹੋਇਆ।
ਹੂੰ ਹੂੰ ਜੀ ਬਿਲਕੁਲ ਜੀ।
ਉਹ ਹੁਣ ਅਸੀਂ ਸਾਡਾ ਹੁਣ ਜਿਹੜੀ ਮੰਗ ਹੈਗੀ ਆ ਕਿ ਸੈਨੇਟ ਤਾਂ ਬਹਾਲ ਹੋ ਚੁੱਕੀ ਆ, ਪਰ ਸੈਨੇਟ ਅਸਲ 'ਚ ਬਹਾਲ ਉਦੋਂ ਹੋਣੀ ਹੈ ਜਦੋਂ ਇਲੈਕਸ਼ਨ ਹੋਊਗੀ, ਕਿਉਂਕਿ ਇਸ ਤੋਂ ਪਹਿਲਾਂ ਵੀ ਦੋ ਸਾਲ ਇਹਨਾਂ ਨੇ ਸੈਨੇਟ ਦੀ ਇਲੈਕਸ਼ਨ ਨਹੀਂ ਹੋਣ ਦਿੱਤੀ।
ਜੀ ਹੂੰ ਜੀ, ਹੂੰ ਹੂੰ ਹੂੰ।
ਤਾਂ ਹੁਣ ਜਿਹੜੀ ਲੜਾਈ ਚੱਲ ਰਹੀ ਹੈ ਉਹ ਇਹ ਹੈ ਕਿ ਸੈਨੇਟ ਜਿਹੜੀ ਹੈਗੀ ਆ ਉਹਦਾ ਸ਼ਡਿਊਲ ਜਾਰੀ ਕੀਤਾ ਜਾਵੇ ਇਲੈਕਸ਼ਨ ਦਾ।
ਹੂੰ ਹੂੰ ਹੂੰ।
ਦੂਸਰਾ, ਜਿਹੜੀ ਸਾਡੀ ਇਲੈਕਟਡ ਬਾਡੀ ਹੈ ਸਟੂਡੈਂਟਸ ਦੀ, ਜਿਹੜੀ ਇਲੈਕਟਡ ਬਾਡੀ ਕੌਂਸਲ ਚੁਣੀ ਜਾਂਦੀ ਹੈ, ਉਸ ਕੌਂਸਲ ਦੇ ਚਾਰ ਜਿਹੜੇ ਮੁੱਖ ਅਹੁਦੇ ਆ ਉਹਨਾਂ ਚਾਰ ਨੁਮਾਇੰਦਿਆਂ ਨੂੰ ਸੈਨੇਟ ਦੇ ਵਿੱਚ ਨੋਮੀਨੇਟਡ ਮੈਂਬਰ ਬਣਾਇਆ ਜਾਵੇ ਤਾਂ ਕਿ ਜਿੱਤੀ ਹੋਈ ਇਲੈਕਟਡ ਕੌਂਸਲ ਕਿਸੇ ਫੈਸਲਿਆਂ ਦੀ ਭੂਮਿਕਾ ਚ ਆ ਸਕੇ, ਸਟੂਡੈਂਟਸ ਦੀ ਡਿਸੀਜਨ ਮੇਕਿੰਗ ਦੇ ਵਿੱਚ ਕੋਈ ਹਿੱਸਾ ਹੋਵੇ ਉਹਨਾਂ ਦਾ।
ਜੀ, ਹੂੰ ਹੂੰ।
ਇਹ ਲੜਾਈ ਹੁਣ ਇਹਨਾਂ ਦੋ ਪੁਆਇੰਟਾਂ ਦੇ ਉੱਪਰ ਆ। ਅੱਜ ਜੋ ਤੁਸੀਂ ਸਵਾਲ ਕੀਤਾ ਕਿ ਜੋ ਸਵੇਰ ਤੋਂ ਮਾਹੌਲ ਬਣਿਆ, ਅਸੀਂ ਸੋਚਿਆ ਸੀ ਕਿ Punjab ਸਰਕਾਰ ਇਸ ਸੰਘਰਸ਼ ਦੇ ਨਾਲ ਖੜੀ ਆ, ਉਹ ਸੈਨੇਟ ਨੂੰ ਬਚਾਉਣਾ ਚਾਹੁੰਦੀ ਹੈ।
ਹੂੰ ਹੂੰ ਜੀ।
ਪਰ ਇਹ ਗੱਲ ਬੜੀ ਹੈਰਾਨੀ ਰਹੀ ਕਿ Punjab ਪੁਲਿਸ ਨੇ ਮੋਹਾਲੀ, ਬਨੂੜ ਇਹਨਾਂ ਖੇਤਰਾਂ 'ਚ ਆਉਣ ਵਾਲੇ ਲੋਕਾਂ ਨੂੰ ਕਾਫੀ ਪਰੇਸ਼ਾਨ ਕੀਤਾ ਹੈਗਾ।
ਹੂੰ ਜੀ।
ਮੋਹਾਲੀ ਦੇ ਮੈਕਸ ਹਸਪੀਟਲ ਕੋਲੇ ਐਸਕੇਐਮ ਦਾ ਵੱਡਾ ਜਥਾ ਰੋਕਿਆ ਗਿਆ ਔਰ ਵਿਦਿਆਰਥੀਆਂ ਦਾ ਵੱਡਾ ਇਕੱਠ, Punjab ਸਟੂਡੈਂਟ ਯੂਨੀਅਨ ਦੇ ਜਿਹੜੇ ਵਿਦਿਆਰਥੀ ਸੀ ਉੱਥੇ, ਉਹਨਾਂ ਨੇ ਬੈਰੀਗੇਟ ਉਹਨਾਂ ਨੂੰ ਕਈ ਪੱਟਣੇ ਪਏ, ਜਿਹਦੇ 'ਚ ਸਾਡੇ ਕਈ ਵਿਦਿਆਰਥੀ ਕੰਡਿਆਲੀ ਤਾਰ ਉਹਨਾਂ ਦੇ ਵਿੱਚ ਫਸਾਈ ਗਈ।
ਹੂੰ ਹੂੰ। ਹੂੰ,
ਸਾਡੇ ਪੀਐਸਯੂ ਦੇ ਬਹੁਤ ਸਾਰੇ ਵਿਦਿਆਰਥੀ ਹੈ ਜਿਹੜੇ, ਉਹਨਾਂ ਦੇ ਹੱਥ ਹੈ ਜਿਹੜੇ, ਬਾਹਾਂ ਨੇ ਉਹਦੇ ਨਾਲ ਬੰਨੀਆਂ ਗਈਆਂ ਨੇ, ਉਹ ਜ਼ਖਮੀ ਹੋਏ ਨੇ।
ਹੂੰ ਹੂੰ।
ਪਰ ਉਹ ਦਸ ਕਿਲੋਮੀਟਰ ਉੱਥੋਂ ਤੁਰ ਕੇ ਉਹ Chandigarh 'ਚ ਪਹੁੰਚੇ ਨੇ।
ਹੂੰ।
ਤਾਂ ਇਹ ਜਿਹੜਾ ਸੀਨ ਨਿਕਲ ਕੇ ਆਇਆ ਕਿ ਕੀ Chandigarh ਸਾਡੇ ਲਈ ਇੱਕ ਇਸ ਤਰ੍ਹਾਂ ਦੀ ਧਰਤੀ ਹੋ ਗਈ ਕਿ ਅਸੀਂ ਇਹਦੇ ਲਈ ਇੰਨੇ ਬਗਾਨੇ ਹੋ ਗਏ ਕਿ ਇੰਨੀ ਗੁੰਡਾਗਰਦੀ ਕੀਤੀ ਗਈ ਪੁਲਿਸ ਵੱਲੋਂ ਕਿ ਅਸੀਂ Chandigarh 'ਚ ਆ ਹੀ ਨਹੀਂ ਸਕਦੇ।
ਹੂੰ ਜੀ ਜੀ।
ਇੱਕ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਆਪਣੇ ਇੱਕ ਡੈਮੋਕ੍ਰੈਟਿਕ ਵਿਦਨ ਦਾ ਕਨਸਟੀਟਿਊਸ਼ਨ, ਕੋਈ ਅਸੀਂ ਕੋਈ ਨਵੀਂ ਮੰਗ ਨਹੀਂ ਮੰਗੀ।
ਹੂੰ।
ਤਾਂ ਉਸ ਚੀਜ਼ ਦੇ ਉੱਪਰ ਇਹਨਾਂ ਨੇ ਇੰਨਾ ਹਮਲਾ ਕੀਤਾ, ਯੂਨੀਵਰਸਿਟੀ ਦੇ ਗੇਟਾਂ ਨੂੰ ਤਾਲੇ ਲਾਏ, ਸਾਰੇ ਗੇਟਾਂ ਦੇ ਉੱਪਰ ਸੈਂਕੜਿਆਂ ਦੀ ਗਿਣਤੀ 'ਚ ਪੁਲਿਸ ਖੜੀ ਕੀਤੀ।
ਹੂੰ, ਹੂੰ, ਹੂੰ।
ਤਾਂ ਵਿਦਿਆਰਥੀਆਂ ਨੇ ਇੱਥੇ ਤੜਕੇ ਤੋਂ ਲੈ ਕੇ ਅਸੀਂ ਦੋ ਤਿੰਨ ਵਾਰ ਗੇਟ ਤੋੜੇ, ਫਿਰ ਰਸਤਾ ਬਣਾਇਆ।
ਹੂੰ।
Punjab ਨੇ ਇਹ ਸਾਬਤ ਕਰ ਦਿੱਤਾ ਉਹ ਯੂਨੀਵਰਸਿਟੀ ਨਾਲ ਖੜੇ ਆ, Punjab ਦੇ ਹੱਕਾਂ ਨਾਲ ਖੜੇ ਆ।
ਜੀ ਹੂੰ, ਹੂੰ ਹੂੰ।
ਔਰ ਅੱਜ ਇੱਕ ਪੁਰਾਣਾ Punjab ਦਾ ਪੋਲੀਟੀਕਲ ਮੁੱਦਾ ਜਿਹੜਾ ਜਿਸ ਧਰਨੇ ਦੇ ਵਿੱਚ ਨਾਰਾ ਬਣਿਆ ਹੈਗਾ, ਖਿੜਿਆ ਫੁੱਲ ਗੁਲਾਬ ਦਾ, Chandigarh Punjab ਦਾ, ਮਿੱਠੀ ਧੁਨ ਰਬਾਬ ਦੀ, Panjab University Punjab ਦੀ, ਸਾਰਾ ਦਿਨ ਅੱਜ ਇਹੀ ਮੁੱਖ ਰਿਹਾ।
ਹੂੰ, ਹੂੰ ਹੂੰ, ਹੂੰ, ਹੂੰ।
ਔਰ ਇਸ ਲੜਾਈ ਨੇ ਅੱਗੇ ਜਾਣਾ ਕਿ Punjab ਹੁਣ ਆਪਣੇ ਰਾਜ ਦੇ ਜਿਹੜੇ ਹੱਕ ਨੇ, ਜਿਹੜਾ ਫੈਡਰਲ ਕੰਟੈਕਸਟ ਹੈਗਾ ਸੰਘੀ ਢਾਂਚੇ ਦਾ, ਉਹਦੇ ਲਈ ਪੰਜਾਬੀਆਂ ਦੇ ਯੂਥ ਦੇ ਵਿੱਚ ਖਾਸ ਕਰਕੇ ਇੱਕ ਚੇਤਨਾ ਆਈ ਹੈਗੀ ਆ ਤੇ ਉਹ ਅੱਜ ਇਸ ਤਰ੍ਹਾਂ ਦਾ ਇੱਕ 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 ਇਤਿਹਾਸਕ ਦਿਨ ਬਣਿਆ, ਜਿਸ ਦਿਨ ਇਹ ਲਕੀਰ ਖਿੱਚੀ ਗਈ ਆ ਕਿ Punjab ਦੇ ਲੋਕ ਆਪਣੇ ਨੁਮਾਇੰਦੇ ਸਿਰਫ ਐਮ ਐਲ ਏ ਐਮਪੀਆਂ ਨੂੰ ਨਹੀਂ ਮੰਨਦੇ, ਹੱਕਾਂ ਲਈ ਲੜਨ ਵਾਲੇ ਵਿਦਿਆਰਥੀਆਂ ਨੂੰ ਵੀ ਆਗੂ ਮੰਨ ਕੇ ਉਹਨਾਂ ਨੇ ਉਹਨਾਂ ਦੀ ਆਵਾਜ਼ ਨੂੰ ਫੁੱਲ ਚੜ੍ਹਾਏ ਹੈਗੇ ਆ।
ਹੂੰ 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 ਜੀ ਹੂੰ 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 ਜੀ ਜੀ ਜੀ।
ਜੀ।
ਕਹਿੰਦਾ ਭਾਵ ਕਿ ਹੁਣ ਇੱਕ ਤਾਂ ਚਲੋ ਚਫੇਰਿਓਂ ਜਿਹੜੀ ਤੁਸੀਂ ਦੱਸਿਆ ਇਹ ਵੀ ਦਿਨ ਭਰ ਸੀਨ ਕੀ ਰਿਹਾ, ਤੇ ਹੁਣ Chandigarh ਦੇ ਵਿੱਚ ਸੰਘਰਸ਼ ਜਾਂ ਪ੍ਰਦਰਸ਼ਨ ਜਾਰੀ ਹੈ ਲੇਟ ਸ਼ਾਮ ਤੱਕ ਦੀ ਗੱਲ ਕਰੀਏ।
ਬਿਲਕੁਲ, ਹੁਣ ਹੁਣ ਜੀ ਹਜੇ ਵੀ ਜਾਰੀ ਹੈ, ਹਜੇ ਤੱਕ ਬਹੁਤ ਸਾਰੇ ਬੁਲਾਰਿਆਂ ਨੇ ਬੋਲਣਾ, ਕਿਉਂਕਿ ਅੱਜ ਸੈਂਕੜੇ ਜਥੇਬੰਦੀਆਂ ਦੇ ਆਗੂ ਪਹੁੰਚੇ ਆ, ਤਾਂ ਸੰਘਰਸ਼ ਜਾਰੀ ਹੈ।
ਹੂੰ ਜੀ। ਓਕੇ ਜੀ। ਹੂੰ ਬਿਲਕੁਲ ਬਿਲਕੁਲ ਜੀ।
ਸੰਘਰਸ਼ ਮੋਰਚਾ ਜਿਹੜਾ ਪੱਕਾ ਧਰਨਾ ਹੈਗਾ ਉਹ ਇਸ ਤੋਂ ਅੱਗੇ ਵੀ ਜਾਰੀ ਰਹਿਣਾ ਆਉਣ ਵਾਲੇ ਦਿਨਾਂ ਦੇ ਵਿੱਚ, ਜਦੋਂ ਤੱਕ ਉਹ ਇਲੈਕਸ਼ਨ ਦਾ ਸ਼ਡਿਊਲ ਜਾਰੀ ਨਹੀਂ ਕਰ ਦਿੰਦੇ।
ਹੂੰ ਓਕੇ। ਹੂੰ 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 ਅਣਮਿੱਥੇ ਸਮੇਂ ਲਈ ਕਹਿੰਦਾ ਭਾਵ ਕਿ ਸੰਘਰਸ਼ ਜਾਰੀ ਹੈ।
ਸੋ ਹਾਂਜੀ ਹਾਂਜੀ ਹਜੇ ਕੋਈ ਨਤੀਜਾ ਨਹੀਂ ਹੈ, ਹਜੇ ਇਹਨੇ ਜਾਰੀ ਰਹਿਣਾ ਹੈ ਜੀ,
ਜਦੋਂ ਤੱਕ ਇਲੈਕਸ਼ਨ ਸੈਂਟਰ ਇਲੈਕਸ਼ਨ ਦਾ ਸ਼ਡਿਊਲ ਜਾਰੀ ਨਹੀਂ ਹੁੰਦਾ ਤੇ ਜਿਹੜੀ ਹੈ ਨੋਮੀਨੇਟਡ ਨਹੀਂ ਹੁੰਦੇ, ਇਹ ਫੈਸਲਾ ਨਹੀਂ ਬਣਦਾ।
ਉਦੋਂ ਤੱਕ ਇਹ ਐਜੀਟੇਸ਼ਨ ਜਿਹੜੀ ਹੈ ਚੱਲਦੀ ਰਹਿਣੀ ਹੈ ਜੀ।
ਜੀ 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 ਜੀ। ਤੇ ਅਥਾਰਟੀ ਵੱਲੋਂ ਜਿਹੜੀ ਸੰਬੰਧਿਤ ਅਥਾਰਟੀ ਵੱਲੋਂ ਕੀ ਕੁਝ ਸਾਹਮਣੇ ਆ ਰਿਹਾ, ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਚੱਲ ਰਹੀ ਹੋਵੇ ਜਾਂ ਇਸ ਤਰ੍ਹਾਂ ਦਾ ਕੁਛ?
ਅਥਾਰਟੀ ਦਾ ਜੀ ਪੱਖ ਹਲੇ ਸਿਰਫ ਇੰਨਾ ਆਇਆ ਕਿ ਅਸੀਂ ਸ਼ਡਿਊਲ ਜਾਰੀ ਕਰਨ ਬਾਰੇ ਆਪਣੀ ਪ੍ਰੋਸੀਜਰਲ ਕੰਮ ਸ਼ੁਰੂ ਕਰ ਦਿੱਤਾ ਹੈਗਾ, ਬਟ ਉਹਨਾਂ ਨੇ ਨੁਮਾਇੰਦਗੀ ਦੇਣ ਦਾ ਸਟੂਡੈਂਟ ਕਾਉਂਸਲ ਨੂੰ ਹਲੇ ਤੱਕ ਕੁਝ ਵੀ ਨਹੀਂ ਮੰਨਿਆ ਹੈਗਾ।
ਹੂੰ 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 ਹੂੰ
ਸੋ ਇਹ ਇਸ ਅੱਜ ਦੇ ਪ੍ਰੋਟੈਸਟ ਤੋਂ ਵਿਹਲੇ ਹੋ ਕੇ ਅਥਾਰਟੀ ਨਾਲ ਸਾਡੀ ਮੀਟਿੰਗ ਹੋਣੀ ਹੈ ਆਉਣ ਵਾਲੇ ਦਿਨਾਂ 'ਚ, ਕੱਲ੍ਹ ਹੋਣੀ ਹੈ।
ਹੂੰ ਹੂੰ ਜੀ ਜੀ
ਪ੍ਰਸ਼ਾਸਨ ਕੀ ਕਹਿੰਦਾ, ਚਾਂਸਲਰ ਕੀ ਕਹਿੰਦਾ, ਤੋ ਜੇਕਰ ਉਹ ਨਹੀਂ ਸੁਣਨਗੇ ਤਾਂ ਅਸੀਂ ਅਗਲਾ ਸੱਦਾ Punjab ਦੇ ਲੋਕਾਂ ਨੂੰ ਦੇਵਾਂਗੇ।
ਜੀ ਜੀ ਜੀ। ਹੂੰ ਅਮਨਦੀਪ ਸਿੰਘ ਖਿਓਵਾਲੀ ਸਾਹਿਬ, ਜਿਵੇਂ ਇਹ Panjab University ਬਚਾਓ ਮੋਰਚਾ ਸਾਰੇ ਮਾਹੌਲ ਦੀ ਅਗਵਾਈ ਕਰ ਰਿਹਾ ਜਾਂ ਕਿਸ ਤਰ੍ਹਾਂ ਦਾ ਬਣਿਆ ਹੋਇਆ ਸਾਰਾ ਤਾਣਾ ਬਾਣਾ?
ਇਸ ਤਰ੍ਹਾਂ ਇਹ ਸੰਘਰਸ਼ ਅੱਗੇ ਵਧੇਗਾ। ਦੇਖੋ, ਇਹਦੇ ਵਿੱਚ ਇਸ ਤਰ੍ਹਾਂ ਦਾ ਹੈਗਾ, ਬਹੁਤ ਸਾਰੀਆਂ ਜਥੇਬੰਦੀਆਂ ਇਹਦੇ ਸਮਰਥਨ ਦੇ ਵਿੱਚ ਹੈ।
ਜੀ
ਫੈਸਲਾ ਸਾਰੀਆਂ ਜਥੇਬੰਦੀਆਂ ਨੇ ਬੈਠ ਕੇ ਇਹ ਕੀਤਾ ਕਿ ਜੋ ਵਿਦਿਆਰਥੀ ਜਥੇਬੰਦੀਆਂ ਨੇ ਇਹਦੀ ਅਗਵਾਈ ਉਹ ਕਰੇਗਾ, ਫੈਸਲਾ ਡਿਸੀਜਨ ਮੇਕਿੰਗ ਉਹਦੇ ਕੋਲੇ ਹੋਏਗੀ।
ਜੀ। Okay okay.
ਬਾਕੀ ਇੱਕ ਕੋਆਰਡੀਨੇਸ਼ਨ ਦੇ ਵਿੱਚ ਕਿਸਾਨ, ਮਜ਼ਦੂਰ, ਮੁਲਾਜ਼ਮ, ਪੱਤਰਕਾਰ ਵੀਰ ਹੈ, ਆਪਣੇ ਬਾਰ ਕੌਂਸਲ ਦੇ ਵਕੀਲ ਸਾਹਿਬ ਨੇ, ਹੋਰ ਬਹੁਤ ਸਾਰੀਆਂ ਜਥੇਬੰਦੀਆਂ, ਉਹ ਤਾਲਮੇਲ ਕੋਆਰਡੀਨੇਸ਼ਨ 'ਚ ਰਹਿ ਕੇ ਸਹਿਯੋਗ ਕਰਨਗੀਆਂ।
ਹੂੰ ਹੂੰ ਜੀ ਜੀ। ਹੂੰ ਹੂੰ
ਅੱਜ ਵੀ ਉਹਨਾਂ ਨੇ ਸਹਿਯੋਗ ਕੀਤਾ ਬਹੁਤ ਵੱਡਾ, ਬਟ ਡਿਸੀਜਨ ਮੇਕਿੰਗ ਜਿਹੜੀ ਹੈਗੀ ਆ ਉਹ ਵਿਦਿਆਰਥੀ ਜਥੇਬੰਦੀਆਂ ਦੀ ਸਾਂਝੀ ਕਮੇਟੀ ਕੋਲ ਆ, ਉਸੇ ਦੀ ਅਗਵਾਈ 'ਚ ਅੱਗੇ ਵਧਣਾ ਹੈਗਾ ਜੀ।
ਹੂੰ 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 ਜੀ। ਓਕੇ ਓਕੇ ਚਲੋ ਭਵਿੱਖ ਦੇ ਵਿੱਚ ਮਾਹੌਲ ਕਿੱਧਰ ਨੂੰ ਜਾਂਦਾ ਹੈ। ਖੈਰ ਅੱਜ ਕਹਿਣ ਦਾ ਭਾਵ ਕਿ ਇੱਕ ਵੱਖਰੀ ਤਰ੍ਹਾਂ ਦਾ ਤੁਸੀਂ ਦੱਸਿਆ ਕਿ ਇਤਿਹਾਸਕ ਦਿਨ ਹੈ ਜਿਹਦੇ ਵਿੱਚ Punjab ਦੀ ਗੱਲ ਹੋਈ ਹੈ, Punjab ਦੀ ਰਾਜਧਾਨੀ ਦੀ ਗੱਲ ਹੋਈ ਹੈ, ਦੋ ਅਹਿਮ ਨਾਅਰੇ ਗੂੰਜੇ ਹੈ। ਖੈਰ ਵੱਡੇ ਪੱਧਰ ਉੱਤੇ ਚਰਚਾ ਹੈ, ਪੰਜਾਬੀਆਂ ਦਾ, ਦੁਨੀਆ ਭਰ ਦੇ ਪੰਜਾਬੀਆਂ ਦਾ ਅੱਜ ਇਸ ਮਾਹੌਲ ਨੇ ਧਿਆਨ ਖਿੱਚਿਆ। ਪਰ ਦਰਸ਼ਕਾਂ ਸੁਨੇਹੀਆਂ ਨੂੰ ਦੱਸ ਦਈਏ ਕਿ ਸਾਡੇ ਨਾਲ ਜੁੜੇ ਸੀ ਪੀ ਐਸ ਯੂ ਦੇ ਨੈਸ਼ਨਲ ਕੋਆਰਡੀਨੇਟਰ ਉੱਘੇ ਵਿਦਿਆਰਥੀ ਆਗੂ ਅਮਨਦੀਪ ਸਿੰਘ ਖਿਓਵਾਲੀ ਸਾਹਿਬ। ਸੋ ਖਿਓਵਾਲੀ ਜੀ, ਚੈਨਲ e-Mission Punjabi ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ।
E mission Punjabi.